ਮੋਗਾ ਤੋਂ ਅਗਲੀ ਖਬਰ ਸਾਹਮਣੇ ਆ ਰਹੀ ਹੈ। ਮਾਰਚ ਮਹੀਨੇ ਦੇ ਵਿੱਚ ਸ਼ਿਵ ਸੈਨਾ ਸ਼ਿੰਦੇ ਦਾ ਜਿਹੜਾ ਸ਼ਿਵ ਸੈਨਾ ਆਗੂ ਸ਼ਿੰਦੇ ਸੀ, ਜ਼ਿਲ੍ਹਾ ਮੁਖੀ ਮੰਗਤ ਰਾਮ, ਸ਼ਿਵ ਸੈਨਾ ਸ਼ਿੰਦੇ, ਇੱਕ ਸ਼ਿਵ ਸੈਨਾ ਹੈ, ਇੱਕ ਸ਼ਿਵ ਸੈਨਾ ਸ਼ਿੰਦੇ ਹੈ, ਜਿਨ੍ਹਾਂ ਦਾ ਜ਼ਿਲ੍ਹਾ ਮੁਖੀ ਮੰਗਤ ਰਾਮ ਮੰਗਾ ਦਾ ਕਤਲ ਹੋਇਆ ਸੀ ਗੋਲੀਆਂ ਮਾਰ ਕੇ। ਤਾਂ ਮੋਗਾ ਪੁਲਿਸ ਨੇ ਹਿਮਾਚਲ ਤੋਂ ਦੋ ਮੁਲਜ਼ਮ ਅਰੁਣ ਅਤੇ ਸਿਕੰਦਰ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਦੋਵਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲਿਆ ਸੀ। ਮੋਗਾ ਪੁਲਿਸ ਦੋਵਾਂ ਮੁਲਜ਼ਮਾਂ ਨੂੰ ਸਿੰਘਵਾਲਾ ਪਿੰਡ ਨੇੜੇ ਇੱਕ ਕੈਂਪ ਦੇ ਵਿੱਚ ਹਥਿਆਰ ਬਰਾਮਦ ਕਰਨ ਲਈ ਲੈ ਗਈ। ਉੱਥੇ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਫਾਇਰਿੰਗ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਦੋਵਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਵੀ ਜਵਾਬੀ ਕਾਰਵਾਈ ਕੀਤੀ। ਪੁਲਿਸ ਨੇ ਗੋਲੀ ਚਲਾਈ ਤਾਂ ਉਹਨਾਂ ਦੀ ਲੱਤ ਦੇ ਵਿੱਚ ਗੋਲੀ ਵੱਜੀ ਤਾਂ ਗੋਲੀਬਾਰੀ ਕੀਤੀ ਹੈ ਅਤੇ ਇੱਕ ਗੋਲੀ ਸਿਕੰਦਰ ਦੀ ਲੱਤ ਦੇ ਵਿੱਚ ਲੱਗੀ ਹੈ ਤੇ ਦੂਜਾ ਭੱਜਦੇ ਹੋਏ ਜ਼ਖਮੀ ਹੋ ਗਿਆ। ਪੁਲਿਸ ਨੇ ਦੋਵਾਂ ਨੂੰ ਹਿਰਾਸਤ ਦੇ ਵਿੱਚ ਮੁੜ ਤੋਂ ਲੈ ਲਿਆ, ਹੋਰ ਕੇਸ ਪਾ ਦਿੱਤਾ, ਕਿਉਂਕਿ ਪਹਿਲਾਂ ਤਾਂ ਮੋਗਾ ਦੇ ਸ਼ਿਵ ਸੈਨਾ ਸ਼ਿੰਦੇ ਦੇ ਆਗੂ ਜਿਹੜੇ ਸਨ, ਉਹਨਾਂ ਦਾ ਕਤਲ ਮਾਮਲੇ ਦੇ ਵਿੱਚ ਉਹਨਾਂ ਨੂੰ ਹਿਮਾਚਲ ਤੋਂ ਗ੍ਰਿਫਤਾਰ ਕੀਤਾ ਗਿਆ ਸੀ। ਬਾਅਦ ਦੇ ਵਿੱਚ ਰਿਮਾਂਡ ਵੀ ਹਾਸਲ ਹੋ ਗਿਆ ਸੀ ਤੇ ਇਹਨਾਂ ਦੀ ਜਦ ਪੁੱਛਗਿੱਛ ਚੱਲ ਰਹੀ ਸੀ ਤਾਂ ਉਸ ਦੌਰਾਨ ਇਹਨਾਂ ਨੇ ਦੱਸਿਆ ਕਿ ਇਹਨਾਂ ਥਾਵਾਂ ਦੇ ਉੱਤੇ, ਮੋਗਾ ਦੇ ਇਹਨਾਂ ਥਾਵਾਂ ਦੇ ਉੱਤੇ ਹਥਿਆਰ ਨੇ। ਪੁਲਿਸ ਉੱਥੇ ਲੈ ਕੇ ਜਾਂਦੀ ਹੈ, ਇਹ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਪੁਲਿਸ ਤੇ ਫਾਇਰਿੰਗ ਕਰਦੇ ਨੇ। ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਤੇ ਇਹ ਜਿਹੜੇ ਦੋਨੋਂ ਸ਼ੂਟਰ ਸਨ, ਜਿਹੜੇ ਦੋਨੋਂ ਮੁਲਜ਼ਮ ਸਨ, ਇਹਨਾਂ ਦੇ ਪੈਰ ਦੇ ਵਿੱਚ ਗੋਲੀ ਵੱਜੀ ਹੈ। ਇੱਕ ਦੇ ਪੈਰ 'ਚ ਗੋਲੀ ਵੱਜੀ ਹੈ, ਦੂਜਾ ਜ਼ਖਮੀ ਹੋ ਗਿਆ ਭੱਜਣ ਦੌਰਾਨ। ਤਾਂ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦੋਨਾਂ ਨੂੰ ਦਾਖਲ ਕਰਵਾਇਆ ਗਿਆ ਹੈ। ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਪੁਲਿਸ ਦੇ ਵੱਲੋਂ।
ਇਹ ਅਸੀਂ ਇੱਕ FIR number 64, ਜੋ ਇੱਕ ਸ਼ਿਵ ਸੈਨਾ ਐਕਟਿਵਿਸਟ ਦਾ ਮਰਡਰ ਹੋਇਆ ਸੀ, ਉਸ ਦੇ ਵਿੱਚ ਅਸੀਂ ਦੋ ਬੰਦੇ ਜਿਹੜੇ ਹੈਗੇ ਆ ਹਿਮਾਚਲ ਵਿੱਚੋਂ ਅਰੈਸਟ ਕੀਤੇ ਸੀ 30 ਤਰੀਕ ਨੂੰ, ਤੇ ਉਹਨਾਂ ਨੂੰ ਅਸੀਂ ਫਰਦਰ ਰਿਮਾਂਡ ਲਿਆ ਉਹਨਾਂ ਦਾ 2 ਦਿਨ ਦਾ, ਤੇ ਉਹਨਾਂ ਦੇ ਫਰਦ ਇਨਸਾਫ ਤੇ ਅੱਜ ਅਸੀਂ ਇੱਥੇ ਰਿਕਵਰੀ ਕਰਾਉਣ ਲੈ ਕੇ ਆਏ ਸੀ ਵੈਪਨ ਦੀ। ਤੇ ਉਸ ਵੈਪਨ ਦੀ ਰਿਕਵਰੀ ਦੌਰਾਨ ਹੀ ਉਹਨਾਂ ਨੇ ਜਿਹੜਾ ਪੁਲਿਸ ਪਾਰਟੀ ਤੇ ਉਹਨਾਂ ਨੇ ਫਾਇਰ ਕੀਤੇ, ਤਿੰਨ ਫਾਇਰ ਕੀਤੇ, ਤੇ ਪੁਲਿਸ ਪਾਰਟੀ ਨੇ ਵੀ ਅੱਗੇ ਰਿਟੈਲੀਏਟ ਕਰਦੇ ਹੋਏ ਸਾਡੇ ਇੰਸਪੈਕਟਰ ਜਿਹੜੇ ਸਿਟੀ ਸਾਊਥ ਦੇ ਹੈਗੇ ਆ ਵਰੁਣ ਜੀ, ਉਹਨਾਂ ਨੇ ਵੀ ਅੱਗੇ ਉਹਨਾਂ ਨੂੰ ਓਵਰਪਾਵਰ ਕੀਤਾ ਤੇ ਦੋ ਫਾਇਰ ਉਹਨਾਂ ਵੱਲੋਂ ਕੀਤੇ ਗਏ, ਤੇ ਜਿਹੜਾ ਇੱਕ ਫਾਇਰ ਉਹਨਾਂ ਦੀ ਲੱਤ 'ਚ ਲੱਗਿਆ ਹੈਗਾ, ਜਿਹੜਾ ਸਿਕੰਦਰ ਹੈਗਾ ਸੀ ਉਸ ਦੀ ਲੱਤ 'ਚ ਲੱਗਿਆ, ਤੇ ਅਸੀਂ ਉਸ ਨੂੰ ਜਿਹੜਾ ਹੈਗਾ ਓਵਰਪਾਵਰ ਕੀਤਾ ਤੇ ਉਸ ਨੂੰ ਅੱਗੇ ਅਸੀਂ ਫਰਦਰ ਜਿਹੜਾ ਟ੍ਰੀਟਮੈਂਟ ਲਈ ਜਿਹੜਾ ਹੈਗਾ ਸਿਵਲ ਹਸਪੀਟਲ ਮੋਗਾ ਲੈ ਕੇ ਜਾਇਆ ਗਿਆ।
ਸਰ, ਹੁਣ ਅੱਗੇ ਕੀ ਕਾਰਵਾਈ ਕੀਤੀ?
ਅੱਗੇ ਦੀ ਕਾਰਵਾਈ ਇਹੀ ਹੈ ਕਿ ਇਹਨਾਂ ਉੱਪਰ ਜਿਹੜੀ ਹੈਗੀ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ, ਜੋ ਕਾਨੂੰਨ ਮੁਤਾਬਿਕ ਇਹਨਾਂ ਨੇ ਉਹ ਕੀਤਾ ਹੈਗਾ, FIR register ਕੀਤੀ ਜਾਵੇਗੀ ਤੇ ਜੋ ਵੀ ਇਹਨਾਂ ਦੇ ਅੱਗੇ ਫਰਦਰ ਟ੍ਰੀਟਮੈਂਟ ਕਰਾ ਕੇ ਇਹਨਾਂ ਦੀ ਅਰੈਸਟ ਜਿਹੜੇ ਕੇਸਸ 'ਚ ਪੈਂਡਿੰਗ ਹੈਗੀ ਆ, ਉਹ ਅਰੈਸਟ ਪਾਈ ਜਾਏਗੀ। ਇਹਨਾਂ ਦੇ ਉੱਪਰ ਟੋਟਲ ਜਿਹੜਾ ਸਿਕੰਦਰ ਹੈਗਾ ਜਿਹੜਾ ਅਰੈਸਟ ਕੀਤਾ, ਇਹਦੇ ਉੱਪਰ ਟੋਟਲ 24 ਪਰਚੇ ਰਜਿਸਟਰਡ ਨੇ ਤੇ Excise Act, NDPS Act, IPC ਤੇ ਆਰਮਸ ਐਕਟ ਦੇ ਪਹਿਲਾਂ ਵੀ ਇਹਨਾਂ ਦੇ ਉੱਪਰ ਪਰਚੇ ਰਜਿਸਟਰਡ ਨੇ, ਜਿਨ੍ਹਾਂ ਵਿੱਚ ਚਾਰ ਕੇਸਸ 'ਚ ਪਹਿਲਾਂ ਹੀ ਵਾਂਟਡ ਹੈਗਾ। ਤੇ ਇਹੀ ਰੂਟ ਜਿਹੜਾ ਜਿੱਥੇ ਇਹ ਲੈ ਕੇ ਆਇਆ ਸੀ, ਇਹੀ ਰੂਟ ਜਿਹੜਾ ਇਹਦੇ ਘਰ ਨੂੰ ਨਿਕਲਦਾ ਉਧਰ ਨੈਸਲੇ ਡੇਅਰੀ ਆ, ਨੈਸਲੇ ਜਿਹੜੀ ਫੈਕਟਰੀ ਹੈਗੀ ਉਸ ਨੂੰ, ਤੇ ਇਹ ਰੂਟ ਇਹ ਯੂਜ਼ ਕਰਦੇ ਸੀ ਫੋਰ ਆਪਦੀ ਕ੍ਰਾਈਮ ਐਕਟੀਵਿਟੀਜ਼ ਲਈ। ਤੇ ਇੱਥੇ ਹੀ ਇਹ ਆਪਣੇ ਵੈਪਨਸ ਜਾਂ ਕੋਈ ਵੀ ਜਿਹੜਾ ਹੈਗਾ ਉਹ ਇੱਥੇ ਲੁਕੋ ਕੇ ਰੱਖਦੇ ਸੀ ਤੇ ਉਸ ਦੌਰਾਨ ਹੀ ਇਹ ਭੱਲੀ ਇਹ ਰਸਤੇ ਨੂੰ ਜਾਂਦੇ ਹੋਏ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ।
ਸਰ, ਵੈਪਨ ਕਿੰਨੇ ਬਰਾਮਦ?
ਇੱਕ ਵੈਪਨ ਬਰਾਮਦ ਹੋਇਆ ਹੈਗਾ, ਹੋਰ ਵੀ ਸਰਚ ਕਰਦੇ ਪਏ ਹੈਗੇ ਆ ਕਿ ਇਹਨਾਂ ਨੇ ਕੁਝ ਹੋਰ ਤਾਂ ਨਹੀਂ ਇੱਥੇ ਲੁਕੋਇਆ ਹੋਇਆ ਹੈਗਾ।